ਗੜਗੱਜ ਸਾਹਿਬ ਇੱਕ ਵਿਦਵਾਨ ਨੇ, ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ, ਕਿ ਉਹਨਾਂ ਦਾ ਦਿਮਾਗ ਕੰਮ ਨਹੀਂ ਸੀ ਕਰਦਾ? ਉਹਨੂੰ ਇਹ ਨਹੀਂ ਦੱਸਿਆ ਕਿ ਮੇਰੇ ਸਾਹਮਣੇ ਮੇਰੇ ਸਤਿਗੁਰੂ ਦਾ ਪ੍ਰਕਾਸ਼ ਹੀ ਨਹੀਂਗਾ। ਉਹ ਵਿਅਕਤੀ ਕੀ ਕੌਮ ਨੂੰ ਸੇਧ ਦੇਵੇਗਾ ਜੀ, ਜਿਹੜਾ ਇੱਕ ਆਪਣੀ ਹਉਮੈ, ਆਪਣੀ ਚੌਧਰ ਤੇ ਆਪਣੀ ਪੱਗ ਵਾਸਤੇ ਇੱਥੋਂ ਤੱਕ ਗਿਰ ਸਕਦਾ? ਇਹਨੂੰ ਮੈਂ ਤਾਜਪੋਸ਼ੀ ਕਹਿੰਦਾ ਹੀ ਨਹੀਂ, ਇਹ ਚੋਰ ਪੋਸ਼ੀ ਹੋਈ ਆ।
ਜਥੇਦਾਰ ਨੂੰ ਪ੍ਰਵਾਨ ਕਰਦੇ ਹੋ ਜਾਂ ਨਹੀਂ ਕਰਦੇ?
ਜਥੇਦਾਰ ਤਾਂ ਹੈ ਹੀ ਨਹੀਂਗਾ। ਉਹ ਜਥੇਦਾਰ ਬਣ ਕਦੋਂ ਗਿਆ? ਉਹ ਜਥੇਦਾਰ ਬਿਲਕੁਲ ਨਾ ਸੀ, ਨਾ ਹੈ ਤੇ ਨਾ ਉਹਨੂੰ ਕੋਈ ਮੰਨਦਾ। ਇਹਨਾਂ ਨੇ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨਹੀਂ ਤਖਤੋਂ ਨਹੀਂ ਉਤਾਰੇ, ਇਹ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਇਆ, ਕੌਮ ਦੀ ਪੱਗ ਉਤਾਰੀ ਗਈ ਆ। ਇਹ ਉਹ ਬੰਦੇ ਆ ਜਿਹੜੇ ਕੱਲ ਤੱਕ ਤਾਂ ਬਾਦਲਾਂ ਨੂੰ ਗਾਲਾਂ ਕੱਢਦੇ ਸੀ, ਅੱਜ ਉਹੀ ਫੇਰ ਬਾਦਲਾਂ ਦੇ ਗੁਣ ਗਾਉਂਦੇ ਫਿਰਦੇ ਨੇ। ਕੋਈ ਸਟੈਂਡ, ਕੋਈ ਧੜਾ, ਕੋਈ ਵਜੂਦ ਹੈਗਾ ਇਹਨਾਂ ਦੇ ਪੱਲੇ? ਕੀ ਹੈ ਇਹਨਾਂ ਦੇ ਕੋਲੇ? ਜਿਹੜੇ ਕੱਲ ਤੱਕ ਬੀਜੇਪੀ ਲਈ ਵੋਟਾਂ ਮੰਗਦੇ ਰਹੇ ਨੇ, ਕੱਲ ਤੱਕ ਬਾਦਲ ਪਰਿਵਾਰ ਦੀਆਂ ਅਰਦਾਸਾਂ ਕਰਦੇ ਰਹੇ, ਸੁੱਖਾਂ ਸੁੱਖਦੇ ਰਹੇ ਨੇ ਉਹਨਾਂ ਲਈ। ਤਖਤ ਕੇਸਗੜ੍ਹ ਸਾਹਿਬ ਤੋਂ ਕੌਮ ਦੇ ਵੱਡੇ ਇਕੱਠ ਦੇ ਵਿੱਚੋਂ ਬਾਦਲਾਂ ਨੂੰ ਪੰਥ ਵਿੱਚੋਂ ਸਦਾ ਲਈ ਛੇਕ ਦਿਓ ਤੇ ਜਿਹੜੀ ਇਹਨਾਂ ਦੀ ਅੰਤਰਿਮ ਕਮੇਟੀ ਉਹਨੂੰ ਭੰਗ ਕਰਕੇ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਮੈਂਬਰ ਨੇ ਉਹਨਾਂ ਨੂੰ ਵੀ ਪੰਥ ਵਿੱਚੋਂ ਛੇਕ ਦਿੱਤਾ ਜਾਵੇ।
ਕੁਝ ਦਿਨਾਂ ਤੋਂ ਲਗਾਤਾਰ ਜਥੇਦਾਰਾਂ ਦੀ ਜਿਸ ਹਿਸਾਬ ਦੇ ਨਾਲ ਬਰਖਾਸਤਗੀ ਹੋਈ ਹੈ ਤੇ ਉਸ ਤੋਂ ਬਾਅਦ ਵਾਦ ਵਿਵਾਦ ਪੈਦਾ ਹੁੰਦਾ ਨਜ਼ਰ ਆ ਰਿਹਾ, ਤਾਂ ਜਿਹੜੇ ਧੜੇ ਦੇ ਵੱਲੋਂ ਨਵੇਂ ਜਥੇਦਾਰਾਂ ਦੀ ਚੋਣ ਕੀਤੀ ਗਈ ਹੈ ਔਰ ਉਹਨਾਂ ਦੀ ਚੋਣ ਨੂੰ ਲੈ ਕੇ ਬਹੁਤ ਸਾਰੇ ਸਵਾਲੀਆ ਚਿੰਨ੍ਹ ਵੀ ਲੱਗ ਰਹੇ ਨੇ ਕਿ ਇਸ ਹਿਸਾਬ ਦੇ ਨਾਲ ਜਥੇਦਾਰ ਸਾਹਿਬਾਨ ਦੀ ਚੋਣ ਕੀਤੀ ਜਾਣੀ ਸਿਧਾਂਤਕ ਵੱਡੀ ਕੁਤਾਹੀ ਹੋਈ ਹੈ। ਇਸੇ ਨੂੰ ਲੈ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਜਿਸ ਹਿਸਾਬ ਦੇ ਨਾਲ 2:50 ਦੇ ਉੱਪਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਕਹਿ ਸਕਦੇ ਆ ਕਿ ਤਾਜਪੋਸ਼ੀ ਹੁੰਦੀ ਹੈ, ਇਹਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਨੇ ਤੇ ਕੁਝ ਧਿਰਾਂ ਦੇ ਵੱਲੋਂ ਇਹ ਵੀ ਨਾਮ ਦਿੱਤਾ ਜਾ ਰਿਹਾ ਕਿ ਤਾਜਪੋਸ਼ੀ ਦੇ ਵੇਲੇ ਹੀ ਮਰਿਆਦਾ ਦਾ ਘਾਣ ਕੀਤਾ ਗਿਆ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਸਿੱਖ ਆਗੂ ਭਾਈ ਬਲਵੰਤ ਸਿੰਘ ਗੋਪਾਲਾ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਗੋਪਾਲਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੋਪਾਲਾ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਜਿਸ ਹਿਸਾਬ ਦੇ ਨਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੋਈ ਹੈ ਔਰ ਇਹਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਨੇ ਕਿ ਸਿਧਾਂਤਕ ਕੁਤਾਹੀ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਇਸ ਚੀਜ਼ ਨੂੰ?
ਸਰਦਾਰ ਰਜਿੰਦਰ ਸਿੰਘ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇਹਨੂੰ ਮੈਂ ਤਾਜਪੋਸ਼ੀ ਕਹਿੰਦਾ ਹੀ ਨਹੀਂ, ਇਹ ਚੋਰ ਪੋਸ਼ੀ ਹੋਈ ਆ ਰਾਤ ਦੇ ਹਨੇਰੇ ਵਿੱਚ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਹੀਂ, ਜਿੱਥੇ ਸਿੱਖ ਸੰਪਰਦਾਵਾਂ ਵੀ ਹਾਜ਼ਰ ਨਹੀਂ ਗੀਆਂ ਤੇ ਜਿੱਥੇ ਸਮੁੱਚਾ ਖਾਲਸਾ ਪੰਥ ਵੀ ਹਾਜ਼ਰ ਨਹੀਂਗਾ। ਇਹ ਚੋਰ ਦਰਵਾਜ਼ੇ ਰਾਹੀਂ ਨਹੀਂ ਸਾਰਾ ਕੁਝ ਵਾਪਰਿਆ। ਤੇ ਫਿਰ ਉਹ ਲੋਕ ਕਰਨ ਕਿ ਜਿਨ੍ਹਾਂ ਲੋਕਾਂ ਨੂੰ ਕੱਲ ਤੱਕ ਜਿਹੜੇ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ, ਹੁਕਮਨਾਮੇ ਸੁਣਾਉਂਦਿਆਂ ਇਹਨਾਂ ਨੂੰ ਪੰਥ ਦੇ ਦੋਸ਼ੀ ਕਰਾਰ ਦਿੱਤਾ ਸੀ। ਇਹ ਤਾਂ ਤਨਖਾਹੀਏ ਨੇ, ਇਹਨਾਂ ਤਾਂ ਸਹੀ ਤਰੀਕੇ ਦੇ ਨਾਲ ਜੇ ਆਪਦੀਆਂ ਤਨਖਾਹਾਂ ਵੀ ਪੂਰੀਆਂ ਨਹੀਂ ਕੀਤੀਆਂ ਜਿਹੜੀਆਂ ਇਹਨਾਂ ਨੂੰ ਤਨਖਾਹਾਂ ਲੱਗੀਆਂ ਸੀ। ਇਹ ਤਾਂ ਭਗੌੜੇ ਹੋ ਚੁੱਕੇ ਆ ਤੇ ਇਹਨਾਂ ਵਾਰ-ਵਾਰ ਜਥੇਦਾਰਾਂ ਨੂੰ ਚੈਲੰਜ ਕਰਨਾ ਸ਼ੁਰੂ ਕੀਤਾ ਅਕਾਲ ਤਖਤ ਸਾਹਿਬ ਨੂੰ।
ਕੀ ਜਿਹੜਾ ਨਵਾਂ ਆਇਆ ਗਿਆ, ਤੁਸੀਂ ਉਸ ਜਥੇਦਾਰ ਨੂੰ ਪ੍ਰਵਾਨ ਕਰਦੇ ਹੋ ਜਾਂ ਨਹੀਂ ਕਰਦੇ?
ਉਹ ਜਥੇਦਾਰ ਕਿੱਥੋਂ ਬਣ ਗਿਆ ਜੀ? ਜਥੇਦਾਰ ਤਾਂ ਹੈ ਹੀ ਨਹੀਂਗਾ। ਜਿਹੜਾ ਉਹ ਜਥੇਦਾਰ ਬਣ ਕਦੋਂ ਗਿਆ ਜੀ? ਮੈਂ ਤਾਂ ਹੈਰਾਨ ਇਸ ਗੱਲ ਤੋਂ ਆ। ਉਹਨੂੰ ਉਹ ਜਥੇਦਾਰ ਬਿਲਕੁਲ ਨਾ ਸੀ, ਨਾ ਹੈ ਤੇ ਨਾ ਉਹਨੂੰ ਕੋਈ ਮੰਨਦਾ ਹੈ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਪੰਜ ਸਿੱਖ ਜਾ ਕੇ ਉੱਥੇ ਉਹਨਾਂ ਵਿਚਾਰਿਆਂ ਜਿਹੜੇ ਮੁਲਾਜ਼ਮ ਉਹਨਾਂ ਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਸਰੋਪੇ ਦੇਣ ਲਈ। ਚਲੋ ਉਹ ਤਾਂ ਡਿਊਟੀਆਂ ਕਰਦੇ ਮੁਲਾਜ਼ਮ ਨੇ, ਉਹਨਾਂ ਦੀ ਗਲਤੀ ਤਾਂ ਹੈਗੀ ਆ, ਪਰ ਉਹ ਹੁਣ ਆਪਦੀਆਂ ਮਜਬੂਰੀਆਂ ਉਹਨਾਂ ਦੀਆਂ ਹੋ ਸਕਦੀਆਂ ਨੇ। ਪਰ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਖੁਦ ਸੁਭਾਏਮਾਨ ਹੀ ਨਹੀਂ ਗਏ, ਜਿੱਥੇ ਪੰਥ ਦਾ ਪ੍ਰਕਾਸ਼ ਹੀ ਨਹੀਂ। ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਿਆ ਵਿੱਚ ਕਿ ਜਦੋਂ ਕਿਸੇ ਵੀ ਗੁਰਸਿੱਖ ਦੀ ਦਸਤਾਰਬੰਦੀ ਅਸੀਂ ਕਰਦੇ ਆ ਨਾ, ਤੇ ਸਿੱਖ ਕੋਈ ਵੀ ਕਾਰਜ ਕਰਦਾ, ਉਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਅਸੀਂ ਕੋਈ ਛੋਟੇ ਤੋਂ ਛੋਟਾ ਕਾਰਜ ਕਰੀਏ, ਵੱਡੇ ਤੋਂ ਵੱਡਾ, ਪਹਿਲੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਆਸਰਾ ਤੱਕਦਾ। ਕਮਾਲ ਹੋ ਗਈ ਕਿ ਤੁਸੀਂ ਇੱਕ ਜਥੇਦਾਰ, ਪਹਿਲੋਂ ਤਾਂ ਤੁਸੀਂ ਦੋਸ਼ੀ ਹੋ, ਤਨਖਾਹੀ ਹੋ, ਤੇ ਤੁਸੀਂ ਤਖਤਾਂ ਦੇ ਜਥੇਦਾਰ ਤਾਰ ਰਹੇ ਹੋ ਧੱਕੇ ਨਾਲ। ਤੇ ਜੇ ਤੁਸੀਂ ਨਵਾਂ ਬਣਾ ਹੀ ਰਹੇ ਹੋ ਤੇ ਉਹ ਵੀ ਰਾਤ ਦੇ ਹਨੇਰੇ ਵਿੱਚ, ਤੇ ਕਿੱਥੇ ਬਣਾ ਰਹੇ ਹੋ, ਕਿੱਡੀ ਵੱਡੀ ਮਰਜ਼ਾਦਾ ਦਾ ਘਾਣ ਕਰ ਰਹੇ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਨਹੀਂ। ਤੇ ਇਹ ਸਾਰਾ ਕੁਝ ਚੋਰ ਬਜ਼ਾਰੀ, ਖਾਲਸਾ ਪੰਥ ਨੂੰ ਇਹੋ ਜਿਹੀ ਇਹਨਾਂ ਦੀ ਚੋਰ ਬਜ਼ਾਰੀ ਤੇ ਇਹ ਜਿਹੜੀ ਧੰਗੋਜੋਰੀ ਬਿਲਕੁਲ ਬਰਦਾਸ਼ਤ ਨਹੀਂ। ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਖਮਿਆਜੇ ਭੁਗਤਣੇ ਪੈਣਗੇ, ਥੋੜੇ ਸਮੇਂ ਦੇ ਵਿੱਚ ਹੀ ਭੁਗਤਣੇ ਪੈਣਗੇ। ਪੰਥ ਕਦੀ ਮਾਫ ਨਹੀਂ ਕਰੇਗਾ ਅਜਿਹੇ ਲੋਕਾਂ ਨੂੰ।
ਸੁੱਚਾ ਸਿੰਘ ਲੰਗਾਹ ਮੀਡੀਆ ਨੂੰ ਸੰਬੋਧਿਤ ਕਰਦੇ ਨੇ ਤਾਜਪੋਸ਼ੀ ਤੋਂ ਬਾਅਦ, ਉਹ ਕਹਿੰਦੇ ਨੇ ਇੱਥੇ ਤੇ ਭਰਾ ਮਾਰੂ ਜੰਗ ਕੁਝ ਜਿਹੜੀਆਂ ਤਾਕਤਾਂ ਨੇ ਉਹ ਸ਼ੁਰੂ ਕਰਵਾਉਣ ਦੇ ਮੱਦੇਨਜ਼ਰ ਇਸ ਤਰੀਕੇ ਦੀ ਰਣਨੀਤੀ ਘੜ ਰਹੀਆਂ ਨੇ ਤੇ ਅਸੀਂ ਇੱਕ ਸਹੀ ਤੇ ਦਰੁਸਤ ਫੈਸਲਾ ਲਿਆ ਹੈ ਕਿ ਤਾਂ ਜੋ ਕੋਈ ਵੀ ਇੱਥੇ ਤਖਤ ਸਾਹਿਬ ਦੇ ਉੱਪਰ ਮੰਦਭਾਗੀ ਘਟਨਾ ਨਾ ਵਾਪਰ ਸਕੇ, ਇਸੇ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ।
ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ, ਜਿਹਦੇ ਖੁਦ ਆਪ 3606 ਆ। ਲੰਗਾਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੇ ਵੀ ਉਹਦੀ ਕਰਤੂਤਾਂ ਕੀ ਨੇ, ਜੋ ਇਹਨਾਂ ਦੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹ ਗੱਲਾਂ ਕਰਨ ਲੋਕ ਅੱਜ ਅਕਾਲ ਤਖਤ ਸਾਹਿਬ ਬਾਰੇ। ਉਹ ਹੁੰਦਾ ਕੌਣ ਆ? ਇਹੋ ਜਿਹਾ ਗੰਦੇ ਕਿਰਦਾਰ ਵਾਲਾ, ਗੰਦੇ ਜੀਵਨ ਵਾਲਾ, ਜਿਹਦਾ ਮੁੰਡਾ ਸਮੈਕ ਦੇ ਵਿੱਚ ਫੜਿਆ ਆ, ਬਹੁਤ ਮਾੜੇ ਕੇਸਾਂ ਦੇ ਵਿੱਚ, ਭ੍ਰਿਸ਼ਟ ਕੇਸਾਂ ਦੇ ਵਿੱਚ ਉਲਝਿਆ ਹੋਇਆ, ਤੇ ਅਕਾਲ ਤਖਤ ਸਾਹਿਬ ਦਾ ਤਨਖਾਹੀਆ, ਉਹ ਕਿੱਥੋਂ ਦਾ ਪੰਥ ਆ? ਇਹੋ ਜਿਹੇ ਲੋਕ ਆਪਣੀਆਂ ਸੋਚਾਂ ਆਪਦੇ ਕੋਲ ਰੱਖਣ, ਪੰਥ ਨੂੰ ਨਸੀਹਤ ਦੇਣ ਦੀ ਕੋਈ ਲੋੜ ਨਹੀਂ ਗੀ, ਆਪਣੀ ਅਕਲ ਆਪਣੇ ਕੋਲ ਰੱਖ ਲਵੇ। ਇਹ ਕੌਣ ਹੁੰਦਾ ਅਕਾਲ ਤਖਤ ਸਾਹਿਬ ਦੀ ਗੱਲ ਕਰਨ ਵਾਲਾ? ਜਿੰਨਾ ਦੋਸ਼ੀ ਲਾਣਾ ਇਹ ਪੰਥ ਦਾ ਆਗੂ ਬਣਿਆ ਫਿਰਦਾ, ਇਹਨਾਂ ਨੂੰ ਪੰਥ ਮੰਨਦਾ ਕੌਣ ਇਹਨਾਂ ਲੋਕਾਂ ਨੂੰ ਜੀ?
ਜਿਹੜੀ ਗੱਲ ਬਾਕੀ ਰਹੀ ਆ ਸਰਦਾਰ ਰਜਿੰਦਰ ਸਿੰਘ ਜੀ, ਜੋ ਕੁਝ ਹੋ ਰਿਹਾ ਹੈ ਬਹੁਤ ਦੁਖਦਾਈ ਤੇ ਮਾੜਾ ਹੋ ਰਿਹਾ, ਇਸ ਤਰ੍ਹਾਂ ਕਦੀ ਵੀ ਨਹੀਂ ਸੀ ਹੋਇਆ। ਤੇ ਜੋ ਜੋ ਇਹਨਾਂ ਨੇ ਇਹ ਜ਼ੁਲਮ ਤੇ ਪਾਪ ਕੀਤੇ ਨੇ, 6 ਜੂਨ 1984 ਨੂੰ ਜਿਸ ਦਿਨ ਭਾਰਤੀ ਹੁਕਮਰਾਨਾਂ ਨੇ, ਹਿੰਦੂਤਵ ਨੇ, ਹਿੰਦੂ ਸਿਸਟਮ ਨੇ, ਭਾਰਤੀ ਸਿਸਟਮ ਨੇ ਤੇ ਭਾਰਤ ਦੀ ਪ੍ਰਧਾਨ ਮੰਤਰੀ ਉਸ ਵਕਤ ਦੀ ਕਾਂਗਰਸ ਪਾਰਟੀ ਦੀ ਜ਼ਾਲਮ ਇੰਦਰਾ ਗਾਂਧੀ ਸੀ, ਜਿਸ ਨੇ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਟੈਂਕ ਤੋਪਾਂ ਨਾਲ ਹਮਲਾ ਕਰਕੇ, ਬੰਬਾਰਮੈਂਟ ਕਰਕੇ ਤੇ ਅਨੇਕਾਂ ਮਰਜੀਵੜੇ ਸ਼ਹੀਦ ਕਰਤੇ। ਉੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੂਝੇ ਨੇ। ਉੱਥੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Student Federation ਜੂਝ ਕੇ ਸ਼ਹਾਦਤਾਂ ਦਿੱਤੀਆਂ ਉਹਨਾਂ ਸੂਰਬੀਰਾਂ ਨੇ। ਉਹ ਅਕਾਲ ਤਖਤ ਸਾਹਿਬ ਤਾਂ ਸਿੱਖ ਕੌਮ ਨੇ ਬਣਾ ਲਿਆ, ਪਰ ਇਹ ਪਹਿਲਾ ਤੇ ਸਭ ਤੋਂ ਵੱਡਾ ਹਮਲਾ ਸਿੱਖੀ ਭੇਸ ਦੇ ਵਿੱਚ ਲੁਕੇ ਹੋਏ ਸਿੱਖ ਪੰਥ ਦੇ ਉਹਨਾਂ ਦੁਸ਼ਮਣਾਂ ਵੱਲੋਂ ਆ ਜਿਨ੍ਹਾਂ ਨੂੰ ਬਾਦਲ ਨਾਮ ਦੇ ਨਾਲ ਜਾਣਿਆ ਜਾ ਰਿਹਾ, ਜਿਨ੍ਹਾਂ ਨੇ ਹਮਲਾ ਕੀਤਾ ਕਿ ਉਹ ਦੋਸ਼ੀ ਹੋ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ, ਧਮਕੀਆਂ ਦਿੱਤੀਆਂ। ਫਿਰ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨਹੀਂ ਤਖਤੋਂ ਨਹੀਂ ਉਤਾਰੇ, ਇਹ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਇਆ, ਕੌਮ ਦੀ ਪੱਗ ਉਤਾਰੀ ਗਈ ਆ। ਤਖਤਾਂ ਦੇ ਜਥੇਦਾਰ ਨਹੀਂ ਲੱਥੇ, ਕੌਮ ਦੀ ਪੱਗ ਲੱਥੀ ਆ, ਜਿਹਨੂੰ ਖਾਲਸਾ ਪੰਥ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗਾ। ਇਸ ਦਾ ਜਵਾਬ ਇੱਟ ਦੇ ਨਾਲ ਪੱਥਰ ਦੇਵਾਂਗੇ। ਇਹ ਯਾਦ ਰੱਖ ਲੈ, ਇਹ ਜਿਹੜਾ ਭ੍ਰਿਸ਼ਟ ਲਾਣਾ ਹੈ, ਮੈਂ ਅੱਜ ਕਲੀਅਰ ਕਰਦਾ ਪਿਆ ਇਹ ਗੱਲਾਂ। ਤੇ ਪੰਥ ਕਦੇ ਬਖਸ਼ੇਗਾ ਨਹੀਂ। ਤੇ ਇਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ। ਸਰਦਾਰ ਰਜਿੰਦਰ ਸਿੰਘ ਜੀ, ਜਿਹੜਾ ਇਸ ਤਖਤ ਤੇ ਚੜ੍ਹ ਕੇ ਆਇਆ, ਉਹਨੂੰ ਜਾਂ ਤਾਂ ਖਾਲਸੇ ਪੰਥ ਦੀਆਂ 18ਵੀਂ ਸਦੀ ਦੇ ਵਿੱਚ ਘੋੜਿਆਂ ਦੀਆਂ ਟਾਪਾਂ ਹੇਠ ਲਤਾੜਿਆ ਗਿਆ, ਜਾਂ ਸੁੱਖਾ ਸਿੰਘ ਮਹਿਤਾਬ ਸਿੰਘ ਵਰਗੇ ਜਰਨੈਲਾਂ ਨੇ, ਸੂਰਬੀਰਾਂ ਨੇ ਨੇਜਿਆਂ ਤੇ ਸਿਰ ਵੱਢ ਕੇ ਟੰਗ ਕੇ ਖੜੇ ਨੇ। ਤੇ ਜੇ ਜ਼ਾਲਮ ਇੰਦਰਾ ਗਾਂਧੀ ਆਈ ਆ ਤੇ ਸਰਦਾਰ ਸਤਵੰਤ ਸਿੰਘ ਬੇਅੰਤ ਸਿੰਘ ਦੀਆਂ ਉਹ ਰਾਈਫਲਾਂ ਦੀ ਭੇਟ ਚੜ੍ਹ ਗਈ, ਚਾਹੇ ਭਾਰਤੀ ਫੌਜਾਂ ਦਾ ਜਰਨਲ ਸੀ, ਜਿੰਦੇ ਸੁੱਖੇ ਵਰਗੇ ਸ਼ੇਰਾਂ ਦੇ ਹਥਿਆਰਾਂ ਦਾ ਉਹ ਨਿਸ਼ਾਨਾ ਬਣੇ ਨੇ, ਕਿਉਂਕਿ ਉਹ ਸਾਡੇ ਤਖਤ ਨਾਲ ਟਕਰਾਏ ਸੀ। ਜਿਹੜਾ ਸਾਡੇ ਅਕਾਲ ਤਖਤ ਸਾਹਿਬ ਪੰਥ ਦੇ ਤਖਤ ਨਾਲ ਟਕਰਾਏਗਾ, ਉਹ ਚੂਰ ਚੂਰ ਹੋ ਜਾਏਗਾ।
ਗੋਪਾਲਾ ਸਾਹਿਬ, ਜਿਵੇਂ ਤੁਸੀਂ ਆਪਣੀਆਂ ਦਲੀਲਾਂ ਰੱਖੀਆਂ ਕਿ ਪੰਥ ਦੇ ਵਿੱਚ ਜਿਹੜਾ ਵਾਦ ਵਿਵਾਦ ਪੈਦਾ ਹੋ ਰਿਹਾ ਉਹ ਇੱਕ ਧਿਰ ਦਾ ਕਰਕੇ ਹੋ ਰਿਹਾ ਜਾਂ ਇੱਕ ਧਿਰ ਨੂੰ ਜਿਹੜਾ ਫਾਇਦਾ ਪਹੁੰਚਾਉਣ ਵਾਸਤੇ ਕੁਝ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਜਿਹੜਾ ਪੰਥ ਦੇ ਵਿੱਚ ਟਕਰਾਅ ਵਾਲੀ ਜਾਂ ਵਾਦ ਵਿਵਾਦ ਵਾਲੀ ਸਥਿਤੀ ਬਣੀ ਹੋਈ ਹੈ, ਇਸੇ ਦੇ ਮੱਦੇਨਜ਼ਰ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਉਹ ਕਹਿੰਦੇ ਨੇ ਜੋ ਕੁਝ ਵਾਪਰਿਆ ਏ, ਇਹ ਜਿਹੜੇ ਲੋਕ ਪੰਥ ਤੋਂ ਬਾਗੀ ਹੋਏ ਨੇ, ਪੰਥ ਦੇ ਸਿਧਾਂਤਾਂ ਤੋਂ ਬਾਗੀ ਹੋਏ ਨੇ, ਇਹਨਾਂ ਜਥੇਦਾਰਾਂ ਦੇ ਵੱਲੋਂ ਤਾਂ ਨਾਲ ਹੀ ਕੁਝ ਜਿਹੜੀਆਂ ਜਥੇਬੰਦੀਆਂ ਨੇ ਬੀਜੇਪੀ ਦੀ ਸਹਿ ਦੇ ਉੱਪਰ ਸਾਰਾ ਕੁਝ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਰਨੇ ਕੋਲ ਕੀ ਪਹਿਲੀ ਗੱਲ ਇਹ ਆ, ਸਰਨਾ ਕੌਣ ਆ? ਕੀ ਲੱਗਦਾ ਪੰਥ ਦਾ? ਸਰਨਾ ਉਹ ਬੰਦਾ ਹੈ ਜਿਹਦੇ ਜਵਾਈ ਬਹੁਤ ਵੱਡੇ ਸ਼ਰਾਬ ਦੇ ਕਾਰੋਬਾਰੀ ਨੇ। ਪੌਂਟੀ ਚੱਡਾ ਜਿਹੜਾ ਮਾਰਿਆ ਗਿਆ ਸੀ, ਇਹਦਾ ਜਵਾਈ ਆ। ਜਿਨ੍ਹਾਂ ਦੇ ਖੁਦ ਦੇ ਸ਼ਰਾਬ ਦੇ ਧੰਦੇ, ਉਹ ਪੰਥ ਨੂੰ ਕੀ ਨਸੀਹਤ ਦੇਣ, ਕੀ ਪੰਥ ਨੂੰ ਉਹ ਸੇਧ ਦੇਣਗੇ ਜੀ, ਦੱਸੋ? ਉਹਨਾਂ ਦੇ ਤਾਂ ਕੋਈ ਪੰਥਕ ਜਥੇਬੰਦੀਆਂ ਬੈਠੀਆਂ ਨੇ, ਬਹੁਤ ਸਾਰਾ ਪੰਥ ਬੈਠਾ, ਸਰਦਾਰ ਸਿਮਰਨਜੀਤ ਸਿੰਘ ਮਾਨ ਬੈਠੇ ਨੇ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਸਾਬਕਾ ਜਥੇਦਾਰ ਬੈਠੇ ਆ, ਪੰਥ ਭਾਈ ਦਲਜੀਤ ਸਿੰਘ ਬਿੱਟੂ ਬੈਠੇ ਨੇ, ਦਲ ਖਾਲਸਾ ਬੈਠਾ, ਭਾਈ ਮੋਹਕਮ ਸਿੰਘ ਬੈਠੇ ਨੇ, ਬਹੁਤ ਸਾਰੇ ਪੰਥ ਦੇ ਆਗੂ ਨੇ, ਹਰਿਆਣਾ ਕਮੇਟੀ ਤੋਂ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਬੈਠੇ ਨੇ। ਪੰਥਕ ਜਥੇਬੰਦੀਆਂ ਬਹੁਤ ਸੁਹਿਰਦ ਨੇ, ਜਦੋਂ ਫੈਸਲਾ ਲੈਣਾ ਪੰਥਕ ਜਥੇਬੰਦੀਆਂ ਨੇ ਲੈਣਾ, ਸੰਤ ਸਮਾਜ ਬੈਠਾ ਹੈ, ਸਿੱਖ ਸੰਪਰਦਾਵਾਂ ਬੈਠੀਆਂ ਨੇ। ਸਰਨਾ ਕੌਣ ਆ? ਸਰਨੇ ਨੂੰ ਕਿਹਨੇ ਅਧਿਕਾਰ ਦਿੱਤੇ? ਉਹ ਕੌਣ ਹੁੰਦਾ ਗੱਲਾਂ ਕਰਨ ਵਾਲਾ? ਇਹ ਸਭ ਕੁਝ ਇਹਨਾਂ ਲੋਕਾਂ ਦਾ, ਇਹ ਐਵੇਂ ਇਹ ਤਾਂ ਬਖੇੜੇ ਤੇ ਇਹ ਪਾਉਂਦੇ ਪਏ ਪੰਥ ਵਿੱਚ।
ਸਰਨਿਆਂ ਨੂੰ ਕਦੇ ਕੌਮ ਨੇ ਪ੍ਰਵਾਨ ਨਹੀਂ ਕੀਤਾ।
ਇਹਨਾਂ ਦੀ ਦੇਣ ਕੀ ਹੈ ਪੰਥ ਨੂੰ? ਦੱਸੇ ਸਰਨਾ ਕੀ ਦੇਣ ਪੰਥ ਨੂੰ? ਕੀ ਦਿੱਤਾ ਪੰਥ ਦੀ ਝੋਲੀ ਨੇ? ਕਿਹੜੀ ਕੁਰਬਾਨੀ ਹੈ ਸਰਨੇ ਦੇ ਕੋਲ ਪੰਥ ਦੀ? ਕੀ ਹੈ ਇਹਦੇ ਕੋਲ? ਇਹ ਉਹ ਬੰਦੇ ਆ ਜਿਹੜੇ ਕੱਲ ਤੱਕ ਤਾਂ ਬਾਦਲਾਂ ਨੂੰ ਗਾਲਾਂ ਕੱਢਦੇ ਸੀ, ਅੱਜ ਉਹੀ ਫੇਰ ਬਾਦਲਾਂ ਦੇ ਗੁਣ ਗਾਉਂਦੇ ਫਿਰਦੇ ਨੇ। ਕੋਈ ਸਟੈਂਡ, ਕੋਈ ਧੜਾ, ਕੋਈ ਵਜੂਦ ਹੈਗਾ ਇਹਨਾਂ ਦੇ ਪੱਲੇ? ਕੀ ਹੈ ਇਹਨਾਂ ਦੇ ਕੋਲੇ?
ਪੰਥਕ ਜਥੇਬੰਦੀਆਂ ਦੇ ਵਿੱਚੋਂ ਦਮਦਮੀ ਟਕਸਾਲ ਹੋਵੇ ਜਾਂ ਹੋਰ ਕੁਝ ਸੰਪਰਦਾਵਾਂ ਹੋਣ, ਉਹਨਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ ਤਮਾਮ ਸਾਰੀਆਂ ਜਥੇਬੰਦੀਆਂ ਨੂੰ ਕਿ ਬੈਠ ਕੇ ਵਿਚਾਰ ਵਟਾਂਦਰੇ ਕੀਤੇ ਜਾਣ। ਕੀ ਲੱਗਦਾ ਕਿ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ ਸਿੱਖ ਕੌਮ ਦੀ ਔਰ ਦਮਦਮੀ ਟਕਸਾਲ, ਕੀ ਲੱਗਦਾ ਕਿ ਪੰਥ ਦੇ ਹਿੱਤ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਇਸ ਤਰੀਕੇ ਦੀ ਰਣਨੀਤੀ ਘੜੀ ਜਾ ਸਕਦੀ ਹੈ ਕਿ ਸਿਧਾਂਤਕ ਤੌਰ ਤੇ ਕੌਮ ਨੂੰ ਫਿਰ ਉਭਾਰ ਕੇ ਅੱਗੇ ਲਿਆਂਦਾ ਜਾ ਸਕੇ?
ਘੜੀ ਜਾ ਸਕਦੀ ਸੀ, ਲਫ਼ਜ਼ ਵਰਤਦਾ ਸੀ। ਅੱਜ ਅਸੀਂ ਯਾਦ ਕਰਦੇ ਹਾਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਵੀ ਕੌਮ ਦਾ ਜਥੇਦਾਰ ਹੋਵੇ। ਉਸ ਦੇ ਨਾਲ ਹੀ ਅੱਜ ਦਮਦਮੀ ਟਕਸਾਲ ਦੀ ਜਦੋਂ ਗੱਲ ਆਉਂਦੀ ਹੈ ਨਾ, ਤੇ ਅਸੀਂ ਸੰਤ ਬਾਬਾ ਜਰਨੈਲ ਸਿੰਘ ਨੂੰ ਸਿੱਖ ਯਾਦ ਕਰਦੇ ਆ ਤੇ ਖੂਨ ਦੇ ਹੰਝੂ ਅੱਖਾਂ ਚੋਂ ਕੇਰਦੇ ਨੇ। ਮੈਂ ਕੋਈ ਵਿਰੋਧੀ ਕਰਕੇ ਨਹੀਂ ਮੈਂ ਕੋਈ ਗੱਲ ਕਰਦਾ। ਪਹਿਲੋਂ ਬਾਬਾ ਹਰਨਾਮ ਸਿੰਘ ਆਪਣਾ ਸਟੈਂਡ ਸਪਸ਼ਟ ਕਰਨ ਪੱਖ ਕਿ ਉਹ ਪੰਥ ਦੇ ਨੁਮਾਇੰਦਾ ਆਗੂ ਨੇ, ਜਿਹੜੇ ਕੱਲ ਤੱਕ ਬੀਜੇਪੀ ਲਈ ਵੋਟਾਂ ਮੰਗਦੇ ਰਹੇ ਨੇ, ਕੱਲ ਤੱਕ ਬਾਦਲ ਪਰਿਵਾਰ ਦੀਆਂ ਅਰਦਾਸਾਂ ਕਰਦੇ ਰਹੇ, ਸੁੱਖਾਂ ਸੁੱਖਦੇ ਰਹੇ ਨੇ ਉਹਨਾਂ ਲਈ।
ਮੈਨੂੰ ਇਹਨਾਂ ਦੇ ਡਰਾਮਿਆਂ ਦੀ ਲੋਕਾਂ ਦੀ ਸਮਝ ਨਹੀਂ ਆਉਂਦੀ। ਜਿਹੜੇ ਜਰਨੈਲ ਹੁੰਦੇ ਨੇ, ਜਿਹੜੇ ਸੰਸਥਾਵਾਂ ਦੇ ਮੁਖੀ ਹੁੰਦੇ ਆ, ਦਮਦਮੀ ਟਕਸਾਲ ਖਾਲਸਾ ਪੰਥ ਦੀ ਉਹ ਵਾਹਦ ਜਥੇਬੰਦੀ ਸੀ ਜਿਸ ਦੇ ਮੁਖੀਆਂ ਨੇ ਤਲੀਆਂ ਤੇ ਸੀਸ ਟਿਕਾਏ ਜਦੋਂ ਵੀ ਲੋੜ ਪਈ ਆ ਤੇ ਮੋਹਰੀ ਰੋਲ ਅਦਾ ਕੀਤੇ ਆ। ਅੱਜ ਦਮਦਮੀ ਟਕਸਾਲ ਦਾ ਮੁਖੀ ਹੁੰਦਾ ਤੇ ਅੱਜ ਕਿਸੇ ਦੀ ਇਹਨਾਂ ਬਾਦਲਾਂ ਸ਼ਾਦਲਾਂ ਦੀ ਕੀ ਜ਼ਰੂਰਤ ਸੀ ਕੋਈ ਆਣ ਕੇ ਇਸ ਤਰ੍ਹਾਂ ਆਪਦੀ ਮਰਜ਼ੀ ਨਾਲ ਤਖਤਾਂ ਤੋਂ ਜਥੇਦਾਰ ਉਤਾਰ ਜਾਂਦਾ। ਉਹ ਮੁਖੀ ਸੀ, ਅੱਜ ਵਰਗੇ ਨਹੀਂ ਸੀ ਇਸ ਤਰ੍ਹਾਂ ਦੇ। ਹਾਂ ਠੀਕ ਹੈ, ਉਹਨਾਂ ਨੇ ਕੱਲ ਨੂੰ ਆਪਣੀ 14 ਮਾਰਚ ਨੂੰ ਜਿਹੜਾ ਉਹਨਾਂ ਨੇ ਇਕੱਤਰਤਾ ਸੱਦੀ ਆ ਪੰਥ ਦੀ, ਤੇ ਮੈਂ ਕਹਿੰਦਾ ਕਿ ਜੇ ਇਹ ਵਾਕਿਆ ਸੁਹਿਰਦ ਨੇ ਪੰਥ ਲਈ, ਸਾਰੀਆਂ ਪੰਥਕ ਜਥੇਬੰਦੀਆਂ ਜੀ ਉਸ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਤੇ ਇਹ ਗੱਲ ਕਲੀਅਰ ਕਰਨ ਕਿ ਕੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਇਸ ਟਾਈਮ ਸਭ ਤੋਂ ਸੁਪਰੀਮ ਪੋਸਟ ਤੇ ਨੇ, ਕਿਉਂਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਆ, ਜਿਹੜਾ ਕਿ ਪੂਰੇ ਖਾਲਸਾ ਪੰਥ ਨਹੀਂ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੇ ਵਿੱਚ ਸਭ ਤੋਂ ਸੁਪਰੀਮ ਅਹੁਦਾ, ਜਿਸ ਦੇ ਉੱਤੇ ਸੁਭਾਏਮਾਨ ਨੇ ਗਿਆਨੀ ਰਘਬੀਰ ਸਿੰਘ ਜੀ ਸਿੰਘ ਸਾਹਿਬ। ਇਹ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਗਿਆਨੀ ਸੁਲਤਾਨ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਕਮੇਟੀ, ਜਿਨ੍ਹਾਂ ਨੂੰ ਅਸੀਂ ਜਥੇਦਾਰ ਮੰਨਦੇ ਹਾਂ ਭਾਈ ਜਗਤਾਰ ਸਿੰਘ ਹਵਾਰਾ, ਕਿਉਂਕਿ ਉਹਨਾਂ ਨੂੰ ਕੌਮ ਨੇ ਚੁਣਿਆ ਸੀ। ਹਾਂ ਠੀਕ ਹੈ, ਅਸੀਂ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਸੇਵਾਵਾਂ ਨਿਭਾਈਆਂ, ਇਹਨਾਂ ਨੂੰ ਪੰਥ ਸਾਹਮਣੇ ਬਾਦਲ ਨੂੰ ਨੰਗਿਆ ਕੀਤਾ ਸੀ, ਉਹਨਾਂ ਦਾ ਸਤਿਕਾਰ ਕਰਦੇ ਹਾਂ। ਤੇ ਉਹ ਜਿਸ ਪੋਸਟ ਤੇ ਨੇ ਉਸ ਜਗ੍ਹਾ ਨੂੰ, ਉਸ ਪਵਿੱਤਰ ਗੱਦੀ ਨੂੰ ਸੀਸ ਝੁਕਦਾ ਧੰਨ ਗੁਰੂ ਰਾਮਦਾਸ ਸਾਹਿਬ ਦੇ ਪਵਿੱਤਰ ਸਥਾਨ ਨੂੰ। ਕੀ ਇਹ ਪੰਥਕ ਸੁਹਿਰਦ ਧਿਰਾਂ ਜਿਹੜੀਆਂ ਨੇ ਕੱਲ ਨੂੰ 14 ਮਾਰਚ ਨੂੰ ਇਹ ਸਿੰਘ ਸਾਹਿਬਾਂ ਨੂੰ ਅਪੀਲ ਕਰਨ ਗਿਆਨੀ ਰਘਬੀਰ ਸਿੰਘ ਜੀ ਨੂੰ, ਤੇ ਸਾਰੀਆਂ ਪੰਥਕ ਜਥੇਬੰਦੀਆਂ ਕੱਲ ਦੀ ਮੀਟਿੰਗ ਤੋਂ ਬਾਅਦ ਇੱਕ ਫੈਸਲਾ ਦੇਣਗੀਆਂ ਕੱਲ ਨੂੰ ਜੇ ਸੁਹਿਰਦ ਨੇ ਤੇ ਕਿ ਸਿੰਘ ਸਾਹਿਬ ਜੀ ਅਸੀਂ ਤੁਹਾਡੇ ਨਾਲ ਖਲੋਤੇ ਹਾਂ, ਤਖਤ ਕੇਸਗੜ੍ਹ ਸਾਹਿਬ ਤੋਂ ਕੌਮ ਦੇ ਵੱਡੇ ਇਕੱਠ ਦੇ ਵਿੱਚੋਂ ਬਾਦਲਾਂ ਨੂੰ ਪੰਥ ਵਿੱਚੋਂ ਸਦਾ ਲਈ ਛੇਕ ਦਿਓ, ਤੇ ਜਿਹੜੀ ਇਹਨਾਂ ਦੀ ਅੰਤਰਿਮ ਕਮੇਟੀ ਉਹਨੂੰ ਭੰਗ ਕਰਕੇ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਮੈਂਬਰ ਨੇ ਉਹਨਾਂ ਨੂੰ ਵੀ ਪੰਥ ਵਿੱਚੋਂ ਛੇਕ ਦਿੱਤਾ ਜਾਵੇ। ਫਿਰ ਤਾਂ ਵੇਖਾਂਗੇ ਇਹਨਾਂ ਇਹ ਸਾਰੇ ਪੰਥ ਲਈ ਸੁਹਿਰਦ ਨੇ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਇਹਨਾਂ ਜਥੇਬੰਦੀਆਂ ਦਾ ਸਾਥ ਲੈ ਕੇ ਤੇ ਆਪਣੀ ਪੋਸਟ ਤੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਕੀ ਏਡਾ ਵੱਡਾ ਫੈਸਲਾ ਲੈਣ ਦੀ ਸਮਰੱਥਾ ਰੱਖਦੇ ਨੇ। ਤੇ ਉਸ ਤੋਂ ਬਾਅਦ ਤਾਂ ਜਿਹੜੀ ਗੱਲ ਆਉਂਦੀ ਆ, ਉਸ ਤੋਂ ਬਾਅਦ ਮੁੜ ਕੇ ਕੀ ਹੋਊਗਾ? ਜੇ 14 ਤਰੀਕ ਵੀ ਲੰਘ ਗਈ, ਪੰਥ ਦਾ ਐਡਾ ਵੱਡਾ ਹੋਲੇ ਮਹੱਲੇ ਦਾ ਇਕੱਠ ਵੀ ਲੰਘ ਗਿਆ, ਅਸੀਂ ਟਕਰਾਅ ਨਹੀਂ ਚਾਹੁੰਦੇ, ਮੈਂ ਨਹੀਂ ਚਾਹੁੰਦਾ ਕਿ ਅਸੀਂ ਉੱਥੇ ਕਿਰਪਾਨਾਂ ਕੱਢ ਕੇ ਲੜੋ ਮਾਰੋ, ਸਿੱਖ ਕੌਮ ਆਪਸ ਵਿੱਚ ਉੱਥੇ ਗੁਰੂ ਕੀ ਸੰਗਤ ਉੱਥੇ ਲੜੇ, ਸਿੱਖਾਂ ਦੀਆਂ ਦਸਤਾਰਾਂ ਲੱਥਣ, ਮੈਂ ਇਹ ਨਹੀਂ ਕਹਿ ਰਿਹਾ। ਮੈਂ ਕਹਿੰਦਾ ਕਿ ਪੰਥ ਦੇ ਵੱਡੇ ਇਕੱਠ ਦੇ ਵਿੱਚ ਜੇ ਤੁਸੀਂ ਮੀਟਿੰਗਾਂ ਕਰ ਰਹੇ ਹੋ ਤੇ ਮੀਟਿੰਗ ਦੇ ਵਿੱਚ ਤੁਸੀਂ ਇਸ ਫੈਸਲਾ ਲੈਣ ਲਈ ਸੁਹਿਰਦ ਹੋ ਕੀ ਤੁਸੀਂ ਇੱਕ ਸੁਲਝੇ ਹੋਏ ਸਰਦਾਰ ਰਜਿੰਦਰ ਸਿੰਘ ਜੀ, ਇੱਕ ਬਹੁਤ ਸੁਲਝੇ ਹੋਏ ਪੱਤਰਕਾਰ ਹੋ, ਮੈਨੂੰ ਦੱਸੋ ਕਿ ਇਹਦੋਂ ਵੱਡੀ ਅਵਗਿਆ ਕੋਈ ਹੋ ਸਕਦੀ ਜਿਹੜੀ ਉਹਨਾਂ ਕਰ ਦਿੱਤੀ ਹੈ ਕੱਲ? ਬਾਦਲਾਂ ਨੇ ਤਖਤਾਂ ਤੋਂ ਜਥੇਦਾਰ ਲਾਹ ਕੇ ਚੋਰੀ ਬਣਾ ਦੇਣੇ, ਏਡੇ ਵੱਡੇ ਇਹ ਹਮਲੇ, ਇਹ ਸਿੱਧਾ ਹਮਲਾ ਸਿੱਖ ਕੌਮ ਦੀ ਦਸਤਾਰ ਤੇ ਹਮਲਾ, ਸਿੱਖਾਂ ਦੇ ਤਖਤ ਤੇ ਹਮਲਾ ਹੈ।
ਲੱਗਦਾ ਨਹੀਂ ਕਿ ਸਿਧਾਂਤਕ ਉਲੰਘਣਾ ਹੋਊ? ਇੱਕ ਤੇ ਪਹਿਲਾਂ ਹੀ ਇੱਕ ਧਿਰ ਦੇ ਵੱਲੋਂ ਸਿਧਾਂਤਕ ਉਲੰਘਣਾ ਕੀਤੀ ਜਾ ਚੁੱਕੀ ਹੈ, ਦੂਜਾ ਜੇ ਫਿਰ ਬਰਾਬਰ ਤੇ ਜਥੇਦਾਰ ਖੜਾ ਕਰਕੇ ਜਾਂ ਫਿਰ ਇਸ ਤਰੀਕੇ ਦਾ ਕੋਈ ਫੈਸਲਾ ਉਲੀਕਿਆ ਜਾ ਸਕਦਾ ਜਿਨ੍ਹਾਂ ਦੇ ਕੋਲੇ ਕੋਈ ਕਹਿ ਸਕਦੇ ਹਾਂ ਕਿ ਇਸ ਵਕਤ ਮੌਜੂਦਾ ਜਥੇਦਾਰੀ ਨਹੀਂ, ਜੇ ਇਸ ਹਿਸਾਬ ਦੇ ਨਾਲ ਕੋਈ ਫੈਸਲਾ ਉਲੀਕਿਆ ਜਾਂਦਾ, ਲੱਗਦਾ ਨਹੀਂ ਕਿ ਜ਼ਿਆਦਾ ਜਿਹੜਾ ਵਾਦ ਵਿਵਾਦ ਆ ਜਾਂ ਟਕਰਾਓ ਵਾਲੀ ਸਥਿਤੀ ਬਣ ਸਕਦੀ ਹੈ?
ਬਿਲਕੁਲ ਨਹੀਂ ਜੀ, ਸਥਿਤੀ ਕੋਈ ਟਕਰਾਓ ਵਾਲੀ ਨਹੀਂ। ਜਦੋਂ ਉਸ ਵਿਅਕਤੀ ਨੂੰ, ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਉਹ ਹਾਜ਼ਰ ਹੀ ਨਹੀਂ ਹੋਏ, ਤੇ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਦਾ, ਉਹਨੂੰ ਸਿੱਖ ਸੰਪਰਦਾਵਾਂ ਦਸਤਾਰਾਂ ਭੇਟ ਕਰਦੀਆਂ ਨੇ ਤੇ ਉਹ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਆ। ਮੰਨ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ, ਇਹ ਕਹਿ ਰਹੇ ਕਿ ਉਹ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਬਣਾਏ ਗਏ ਨੇ, ਤੇ ਤਖਤ ਕੇਸਗੜ੍ਹ ਸਾਹਿਬ ਤੇ ਪੰਥ ਦਾ ਨੁਮਾਇੰਦਾ ਕੱਟ ਸੱਦਿਆ ਜਾਂਦਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਥ ਦੇ ਸਾਹਮਣੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸੁਭਾਇਮਾਨ ਪ੍ਰਕਾਸ਼ਮਾਨ ਹੁੰਦੇ ਗੁਰੂ ਸਾਹਿਬ, ਉੱਥੇ ਦਸਤਾਰਾਂ ਭੇਟ ਕੀਤੀਆਂ ਜਾਂਦੀਆਂ ਤੇ ਪੰਥ ਮੰਨਦਾ। ਤੇ ਸਭ ਕੁਝ ਕੀਤਾ ਹੀ ਚੋਰੀ ਗਿਆ ਰਾਤ ਦੇ ਹਨੇਰੇ ਵਿੱਚ, ਉਹਨੂੰ ਪੰਥ ਮੰਨੇ ਕਿਵੇਂ?
ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਬਣਾਏ ਗਏ ਨੇ, ਇਹਨਾਂ ਨੂੰ ਲੈ ਕੇ ਬਹੁਤ ਸਾਰੇ ਉਹਨਾਂ ਦੇ ਵੱਲੋਂ ਸੁਹਿਰਦਗੀ ਵਾਲੇ ਬਿਆਨ ਦਿੱਤੇ ਜਾ ਰਹੇ ਨੇ। ਉਹ ਕਹਿ ਰਹੇ ਨੇ ਕਿ ਜੇ ਪੰਥ ਜਦੋਂ ਤੱਕ ਮੈਨੂੰ ਪ੍ਰਵਾਨ ਕਰੇਗਾ ਮੈਂ ਸੇਵਾ ਕਰਨ ਵਾਸਤੇ ਤਿਆਰ ਹਾਂ, ਜਦੋਂ ਕਿਸੇ ਤਰੀਕੇ ਦੀ ਕੋਈ ਨਿਰਾਸ਼ਤਾ ਪੈਦਾ ਹੁੰਦੀ ਹੈ ਤੇ ਮੈਂ ਆਪ ਹੀ ਫਤਿਹ ਬੁਲਾ ਕੇ ਪੰਥਕ ਸੇਵਾਵਾਂ ਤੋਂ ਲਾਂਭੇ ਹੋ ਜਾਊਂਗਾ।
ਨਹੀਂ ਤੇ ਗੜਗੱਜ ਸਾਹਿਬ ਇੱਕ ਵਿਦਵਾਨ ਨੇ, ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ, ਕਿ ਉਹਨਾਂ ਦਾ ਦਿਮਾਗ ਕੰਮ ਨਹੀਂ ਸੀ ਕਰਦਾ ਕਿ ਇਹ ਮਰਜ਼ਾਦਾ ਦਾ ਘਾਣ ਹੋ ਰਿਹਾ? ਜਿਸ ਵਿਅਕਤੀ ਨੂੰ ਇਸ ਏਡੀ ਵੱਡੀ ਪੋਸਟ ਤੇ, ਏਡੇ ਵੱਡੇ ਤਖਤ ਤੇ ਦਸਤਾਰ ਦਿੱਤੀ ਜਾ ਰਹੀ ਹੈ, ਏਡੇ ਵੱਡੇ ਪੰਥ ਦੀ ਸੇਵਾਵਾਂ ਨਿਭਾਉਣ ਦੀ, ਉਹਨੂੰ ਇਹ ਨਹੀਂ ਦੱਸਿਆ ਕਿ ਮੇਰੇ ਸਾਹਮਣੇ ਮੇਰੇ ਸਤਿਗੁਰੂ ਦਾ ਪ੍ਰਕਾਸ਼ ਹੀ ਨਹੀਂਗਾ। ਪਹਿਲੀ ਵਗਿਆ ਹੀ ਉਹਨਾਂ ਕੀਤੀ ਆ। ਉਹ ਵਿਅਕਤੀ ਕੀ ਕੌਮ ਨੂੰ ਸੇਧ ਦੇਵੇਗਾ ਜੀ, ਜਿਹੜਾ ਇੱਕ ਆਪਣੀ ਹਉਮੈ, ਆਪਣੀ ਚੌਧਰ ਤੇ ਆਪਣੀ ਪੱਗ ਵਾਸਤੇ ਇੱਥੋਂ ਤੱਕ ਗਿਰ ਸਕਦਾ? ਤੇ ਉਹਨਾਂ ਲੋਕਾਂ ਤੋਂ ਫਿਰ ਪੱਗ ਲਵੇ ਜਿਨ੍ਹਾਂ ਨੇ ਵਾਰ-ਵਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ। ਕੀ ਗਿਆਨੀ ਕੁਲਦੀਪ ਸਿੰਘ ਨੂੰ ਇਹ ਨਹੀਂ ਪਤਾ ਕਿ ਜੇ ਗਿਆਨੀ ਰਘਬੀਰ ਸਿੰਘ ਜੀ ਨਾਲ ਤੇ ਜਾਂ ਇਸ ਤੋਂ ਪਹਿਲੇ ਜਥੇਦਾਰਾਂ ਨਾਲ ਜੋ ਵੀ, ਚਾਹੇ ਉਦੰਤੀ ਸੀ ਸਿੰਘ ਸਾਹਿਬ ਗਿਆਨੀ ਭਾਈ ਰਣਜੀਤ ਸਿੰਘ ਸਿੰਘ ਸਾਹਿਬ ਨਾਲ ਵੀ ਕੀ ਕੁਝ ਹੋਇਆ, ਇੱਕ ਤੋਂ ਇੱਕ ਜਥੇਦਾਰ ਉਤਾਰਿਆ ਇਹਨਾਂ ਨੇ, ਤਖਤਾਂ ਤੋਂ ਜਥੇਦਾਰ ਲਾਹੇ ਨੇ, ਜਲੀਲ ਕਰਕੇ ਉਤਾਰਦੇ ਰਹੇ ਨੇ। ਤੇ ਕੁਲਦੀਪ ਸਿੰਘ ਤੈਨੂੰ ਨਹੀਂ ਪਤਾ ਵੀ ਤੇਰੇ ਨਾਲ ਕੀ ਹਸ਼ਰ ਹੋਵੇਗਾ? ਜੇ ਤੇਰੇ ਨਾਲ ਏਡਾ ਵੱਡਾ ਫਰਾਡ ਕੀਤਾ ਜਾ ਰਿਹਾ ਤੇ ਤੇਰੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈ ਕਿ ਮੈਨੂੰ ਕੋਈ ਬੰਦਾ ਨਹੀਂ ਪ੍ਰਵਾਨ ਕਰਦਾ, ਮੈਨੂੰ ਪੰਥ ਨੇ ਪ੍ਰਵਾਨ ਨਹੀਂ ਕਰਨਾ, ਤੇ ਤੂੰ ਇਹ ਗਲਤੀ ਕਿਉਂ ਕੀਤੀ? ਜਿਹੜਾ ਅੱਜ ਖੁਦ ਹੀ ਏਡੀ ਵੱਡੀ ਗਲਤੀ ਦੇ ਵਿੱਚੋਂ ਲੰਘ ਰਿਹਾ, ਉਹ ਪੰਥ ਨੂੰ ਕੀ ਸੇਧ ਦੇਵੇਗਾ? ਮੈਨੂੰ ਦੱਸੋ ਸਰਦਾਰ ਰਜਿੰਦਰ ਸਿੰਘ ਜੀ, ਜਵਾਬ ਦਿਓ ਇਸ ਗੱਲ ਦਾ। ਦੇ ਸਕਦਾ ਸੇਧ?
ਇਹ ਜਿਹੜੇ ਡਰਾਮੇ ਆ ਇਹ ਨਹੀਂ ਚੱਲਣੇ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਜੇ ਵਾਕਿਆ ਹੀ ਸੁਹਿਰਦਤਾ ਦੇ ਨਾਲ ਕੱਲ ਨੂੰ ਪੰਥਕ ਇਕੱਠ ਆ ਜਥੇਬੰਦੀਆਂ ਦਾ, ਉਹ ਬਿਲਕੁਲ ਚੜ੍ਹਦੀ ਕਲਾ ਨਾਲ ਤਨੋਂ ਮਨੋਂ ਧਨੋਂ ਤੇ ਦਿਲੋਂ ਹੋ ਕੇ ਪੰਥ ਨਾਲ ਖੜਦੇ ਨੇ, ਤਾਂ ਫਿਰ ਜਥੇਦਾਰਾਂ ਨੂੰ ਕਹਿਣ ਗਿਆਨੀ ਰਘਬੀਰ ਸਿੰਘ ਜੀ ਨੂੰ ਹੈੱਡ ਗ੍ਰੰਥੀ ਨੇ, ਦੂਜਿਆਂ ਸਿੰਘ ਸਾਹਿਬਾਂ ਨੂੰ ਤੇ ਸਿੱਖ ਸੰਪਰਦਾਵਾਂ ਇਕੱਠੀਆਂ ਹੋਣ ਕੇ ਕੱਲ੍ਹ ਨੂੰ ਤਖਤ ਕੇਸਗੜ੍ਹ ਸਾਹਿਬ ਤੋਂ ਛੇਕਣ ਫਿਰ ਬਾਦਲਾਂ ਨੂੰ ਸਵਾਦ ਫੇਰ ਆਉਣਾ ਹੈ, ਫਿਰ ਇਹਨਾਂ ਨੂੰ ਪੰਥ ਮੰਨੇਗਾ ਕਿ ਇਹ ਸੁਹਿਰਦ ਨੇ ਲੋਕ, ਵਾਕਿਆ ਬਾਦਲ ਨਾਲੋਂ ਟੁੱਟ ਚੁੱਕੇ ਨੇ। ਤੇ ਨਹੀਂ ਤੇ ਸਮਝਿਆ ਜਾਊਗਾ ਕਿ ਜੇ ਦੂਜੀਆਂ ਪੰਥਕ ਜਥੇਬੰਦੀਆਂ ਚੁੱਪ ਨੇ ਜਾਂ ਉਹ ਆਪਣਾ ਦੁੱਖ ਲੈ ਕੇ ਬੈਠੀਆਂ ਨੇ ਦਿਲ ਵਿੱਚ, ਤੇ ਕਿਤੇ ਇਹ ਕੋਈ ਪੰਥ ਨਾਲ ਗੇਮ ਨਾ ਹੋ ਜਾਵੇ, ਕੋਈ ਡਰਾਮਾ ਨਾ ਹੋ ਜਾਵੇ, ਇਸ ਗੱਲ ਦਾ ਤੌਖਲਾ ਡਰ ਆ।
ਜਿਹੜੇ ਜਥੇਦਾਰ
ਜੇ ਫੈਸਲਾ ਕਰਨਾ ਤੇ ਕੱਲ ਨੂੰ ਫਿਰ ਕਰ ਦਿਓ, ਕਰ ਦਿਓ, ਗਿਆਨੀ ਕੁਲਦੀਪ ਸਿੰਘ ਨੂੰ ਰੱਦ ਕਰ ਦਿਓ ਤੁਸੀਂ ਪੰਥੋਂ, ਤੁਸੀਂ ਤਖਤ ਸਾਹਿਬ ਤੋਂ ਨੂੰ ਰੱਦ ਕਰ ਦਿਓ, ਬਾਦਲਾਂ ਨੂੰ ਪੰਥ ਚੋਂ ਛੇਕ ਦਿਓ, ਅੰਤਰਿਮ ਕਮੇਟੀ ਭੰਗ ਕਰ ਦਿਓ, ਤੁਹਾਡੇ ਕੋਲ ਕੀ ਨਹੀਂਗਾ, ਕਰੋ ਫਿਰ।
ਬੁਤਾਲਾ ਸਾਹਿਬ,
ਇਹ ਤਾਂ ਕੱਲ ਨੂੰ 14 ਮਾਰਚ ਦੀ ਦੁਪਹਿਰ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਪੰਥ ਕੌਣ ਆ, ਕਿ ਪੰਥ ਨਾਲ ਡਰਾਮੇ ਹੋ ਰਹੇ ਆ ਸਾਰੇ, ਇਹ ਦੇਖਿਆ ਜਾਊ ਕੱਲ ਨੂੰ।
ਜਿਹੜੇ ਜਥੇਦਾਰ ਸਾਹਿਬਾਨ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣ, ਸੁਲਤਾਨ ਸਿੰਘ ਹੋਣ ਜਾਂ ਗਿਆਨੀ ਰਘਬੀਰ ਸਿੰਘ ਹੋਣ, ਕੀ ਲੱਗਦਾ ਕਿ ਜਿਹੜੇ ਉਹਨਾਂ ਦੇ ਵਿੱਚੋਂ ਤਿੰਨ ਜਥੇਦਾਰ ਸਾਹਿਬਾਨ ਲਾਏ ਗਏ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਖੁੱਲ੍ਹ ਕੇ ਜਿਹੜਾ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ, ਦੂਜੇ ਪਾਸੇ ਕਿਤੇ ਨਾ ਕਿਤੇ ਸਟੇਟਮੈਂਟ ਆ ਜਿਹੜਾ ਗਿਆਨੀ ਰਘਬੀਰ ਸਿੰਘ ਦੀ ਵੀ ਸਾਹਮਣੇ ਆਉਂਦੀ ਹੈ। ਕੀ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਪੰਥਕ ਸਭਾਵਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੂੰ ਜਾਂ ਗਿਆਨੀ ਸੁਲਤਾਨ ਸਿੰਘ ਹੋਣਾਂ ਨੂੰ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਸੀ, ਉਹ ਗੱਲ ਲੈ ਕੇ ਕਿਉਂ ਨਹੀਂ ਜਾ ਸਕੇ?
ਇਹ ਸਵਾਲ ਤਾਂ ਜੀ ਉਹਨਾਂ ਨੂੰ ਤੁਸੀਂ ਖੁਦ ਕਰ ਸਕਦੇ ਆ ਕਿ ਉਹਨਾਂ ਦੀ ਕੀ ਮਨਸ਼ਾ ਹੈ। ਉਹਨਾਂ ਨੇ ਜਿੰਨਾ ਸੱਚ ਬੋਲਣਾ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਪਏ ਨੇ, ਬਹੁਤ ਬੋਲੇ ਨੇ, ਉਹ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਵੀ ਬੋਲੇ ਨੇ ਤੇ ਪੰਥ ਦੇ ਨਾਲ ਖੜ ਕੇ ਬੋਲੇ ਆ। ਮੈਂ ਕਹਿੰਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਾਦਲਾਂ ਦੇ ਜਿਹੜੇ ਆ ਉਹਨਾਂ ਦੇ ਪਾਪ ਜਿਹੜੇ ਦੁਨੀਆ ਸਾਹਮਣੇ ਨਸ਼ਰ ਕੀਤੇ ਆ, ਤੇ ਗਿਆਨੀ ਰਘਬੀਰ ਸਿੰਘ ਜੀ ਬੋਲੇ ਨੇ, ਬਹੁਤ ਵਧੀਆ। ਪਰ ਮੈਂ ਜਿਹੜੀ ਤੁਸੀਂ ਇੱਕ ਸਵਾਲ ਮੈਂ ਕਰਾਂ ਕਿ ਇਹੋ ਜਿਹੇ ਬੜੀ ਵਾਰਾਂ ਇਹਨਾਂ ਬਾਦਲਾਂ ਨੇ ਬਹੁਤ ਕੁਝ ਕੀਤਾ। ਮੈਂ ਇੱਕ ਨਾ ਤੁਹਾਨੂੰ ਹੋਰ ਉਦਾਹਰਨ ਦਿੰਦਾ। ਜਦੋਂ 2015 ਦੇ ਵਿੱਚ ਖਾਲਸੇ ਪੰਥ ਨੇ ਸਰਬੱਤ ਖਾਲਸਾ ਕੀਤਾ ਸੀ ਨਾ ਜੀ, ਜਿਵੇਂ ਅੱਜ ਗਿਆਨੀ ਕੁਲਦੀਪ ਸਿੰਘ ਜੀ ਨਾਲ ਇਹਨੂੰ ਬਣਾਤਾ ਇਹਨਾਂ ਨੇ ਗੜਗੱਜ ਨੂੰ, ਇਸੇ ਤਰ੍ਹਾਂ ਜਦੋਂ ਸਰਬੱਤ ਖਾਲਸਾ ਪੰਥਕ ਧਿਰਾਂ ਅਸੀਂ ਸਾਰੇ ਇਕੱਠੇ ਸੀ, ਤਾਂ ਚੱਬੇ ਦੀ ਧਰਤੀ ਤੇ 2015 ਵਾਲੇ ਸਰਬੱਤ ਖਾਲਸੇ ਵੇਲੇ ਜਦੋਂ ਨਾਂ ਪੇਸ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗਾ, ਬਾਦਲਾਂ ਦੇ ਕੋਲ ਰਿਪੋਰਟ ਗਈ, ਇਹਨਾਂ ਦੀ ਸਰਕਾਰ ਸੀ ਕਿ ਬਾਬਾ ਬਲਜੀਤ ਸਿੰਘ ਜੀ ਜਿਹੜੇ ਦਾਦੂਵਾਲ ਨੇ ਉਹਨਾਂ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਜਾ ਰਿਹਾ। ਪਰ ਉਹਨਾਂ ਨੂੰ ਵੇਖੋ ਖਰੀਦਣ ਵਾਸਤੇ, ਆਫਰਾਂ ਦੇਣ ਵਾਸਤੇ ਬਾਦਲ ਕਿਆਂ ਦੇ ਰਾਤ ਸਾਰੀ ਰਾਤ ਟੈਲੀਫੋਨ ਵੱਜਦੇ ਰਹੇ।
ਬੰਦਿਆਂ ਤੱਕ ਮਿਲਣ ਦੀਆਂ ਕੋਸ਼ਿਸ਼ਾਂ ਜਾਰੀ ਕੀਤੀਆਂ ਗਈਆਂ ਕਿ ਜਥੇਦਾਰ ਦਾਦੂਵਾਲ ਸਾਹਿਬ, ਤੁਹਾਨੂੰ ਸਿੱਧੇ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਲਾ ਦਿੰਨੇ ਆ, ਗੁਰਬਚਨ ਸਿੰਘ ਨੂੰ ਹੁਣੇ ਹਟਾ ਦਿੰਨੇ ਅਸੀਂ, ਤੁਹਾਨੂੰ ਸਿੱਧਾ ਜਥੇਦਾਰ ਲਾਵਾਂਗੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ। ਤੇ ਜਥੇਦਾਰ ਬਾਬਾ ਬਲਜੀਤ ਸਿੰਘ ਨੇ ਆਖਿਆ ਬਿਲਕੁਲ ਨਹੀਂ, ਤੁਸੀਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਕੀਤਾ, ਬੇਅਦਬੀਆਂ ਕਰਾਈਆਂ, ਸਿੱਖਾਂ ਦਾ ਘਾਣ ਹੋ ਰਿਹਾ ਸੀ ਜਦੋਂ ਇਨਸਾਫ ਮੰਗਦੀਆਂ ਸੰਗਤਾਂ ਤੇ ਗੋਲੀਆਂ ਚਲਾ ਕੇ ਗੁਰੂ ਕੇ ਸਿੰਘ ਸ਼ਹੀਦ ਕਰ ਦਿੱਤੇ, ਤੇ ਤੁਹਾਡਾ ਹੀ ਲਾਇਆ ਗੁਰਬਚਨ ਸਿੰਘ ਨੇ ਜਿਹੜੇ ਆ ਸਰਸੇ ਵਾਲੇ ਨੂੰ ਮਾਫੀ ਦਿੱਤੀ ਤੇ ਉਹਦੇ ਵਿਰੁੱਧ ਪੰਥ ਨੇ ਜੰਗ ਛੇੜੀ ਆ, ਜੰਗ ਲੜੀ ਜਾ ਰਹੀ ਆ, ਤੇ ਮੈਂ ਉਸ ਜੰਗ ਦੇ ਵਿੱਚੋਂ ਬਾਹਰ ਨਿਕਲ ਕੇ ਮੈਂ ਤੁਹਾਡੀ ਝੋਲੀ ਪੈ ਕੇ ਮਿੱਟੀ ਵਿੱਚ ਨਹੀਂ ਰੁਲਣਾ, ਮੈਂ ਆਪਦੀ ਕੌਮ ਲਈ ਖੜਾਂਗਾ, ਖੜਾ ਤੇ ਆਖਰੀ ਦਮ ਤੱਕ ਲੜੂੰਗਾ।
ਬਿਲਕੁਲ।
ਉਹ ਲੜੇ ਨੇ, ਅੱਜ ਵੀ ਹਰਿਆਣਾ ਕਮੇਟੀ ਵਾਸਤੇ ਲੜੇ ਨੇ।
ਗੋਪਾਲ, ਇੱਕ ਅੰਤਲਾ ਰਿਐਕਟ ਦੇ ਦਿਓ ਕਿ ਜਿਸ ਹਿਸਾਬ ਦੇ ਨਾਲ ਜਥੇਦਾਰਾਂ ਦੀ ਨਿਯੁਕਤੀ ਹੁੰਦੀ ਹੈ, ਦੂਜੇ ਪਾਸੇ ਜਥੇਦਾਰਾਂ ਨੇ ਸਿਧਾਂਤਕ ਤੌਰ ਤੇ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨੀ ਹੁੰਦੀ ਆ, ਤਾਂ ਜਿਹੜਾ ਵੀ ਨਵਾਂ ਜਥੇਦਾਰ ਲਾਇਆ ਜਾਂਦਾ ਉਹਦੇ ਬਾਰੇ ਇਹ ਕਿਤੇ ਨਾ ਕਿਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਉਹ ਵਿਦਵਾਨ ਆ, ਉਹਨੂੰ ਸਿਧਾਂਤਾਂ ਬਾਰੇ ਜਾਣਕਾਰੀ ਹੈ। ਕੀ ਲੱਗਦਾ ਕਿ ਜਦੋਂ ਕੋਈ ਨਵਾਂ ਜਥੇਦਾਰ ਲੱਗਦਾ ਉਹਨੂੰ ਇਹ ਨਹੀਂ ਮਹਿਸੂਸ ਹੋਣਾ ਚਾਹੀਦਾ ਕਿ ਜਿਹੜਾ ਹਾਲ ਜਥੇਦਾਰ ਮੇਰੇ ਤੋਂ ਪਹਿਲਾਂ ਕੁਝ ਸਮਾਂ ਜਿਹੜੇ ਜਥੇਦਾਰ ਲਾਏ ਗਏ ਸੀ, ਜਿਹੋ ਜਿਹਾ ਹਾਲ ਉਹਨਾਂ ਦਾ ਹੋਇਆ ਉਹੀ ਹਾਲ ਕੁਝ ਸਮੇਂ ਬਾਅਦ ਮੇਰਾ ਵੀ ਹੋ ਸਕਦਾ ਹੈ, ਜਿਸ ਹਿਸਾਬ ਦੇ ਨਾਲ ਚੋਣ ਕੀਤੀ ਜਾਂਦੀ ਆ?
ਪਹਿਲੀ ਗੱਲ ਤਾਂ ਵੇਖੋ ਜੀ ਇਹ ਆ ਕਿ ਇਹਨਾਂ ਨੂੰ ਅਧਿਕਾਰ ਹੀ ਕੋਈ ਨਹੀਂ ਜਥੇਦਾਰ ਲਾਉਣ ਦਾ। ਜਿਹੜਾ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਸੀ, ਅਕਾਲੀ ਦਲ ਬਣਿਆ ਸੀ, ਤੇ 1925 ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਐਕਟ ਬਣਦਾ। ਉਹ ਐਕਟ ਦੇ ਵਿੱਚ ਲਿਖਿਆ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਲਾਉਣ ਦੀਆਂ ਤੇ ਜਥੇਦਾਰ ਨੂੰ ਸੇਵਾਵਾਂ ਤੋਂ ਮੁਕਤ ਕਰਨ ਦੀਆਂ ਕਿਸੇ ਕਿਸਮ ਦਾ ਕੋਈ ਵੀ ਅਧਿਕਾਰ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਬਿਲਕੁਲ ਨਹੀਂ। 1925 ਦਾ ਐਕਟ ਪੜ੍ਹ ਲਓ। ਇਹ ਤਾਂ ਪਹਿਲੀ ਗੱਲ ਤਾਂ ਇਹਨਾਂ ਦਾ ਬਣਾਇਆ ਜਥੇਦਾਰ ਹੀ ਨਹੀਂ ਹੁੰਦਾ। ਤੇ ਫਿਰ ਇਹ ਜਦੋਂ ਧੱਕੇ ਨਾਲ ਜਥੇਦਾਰ ਬਣਾਉਂਦੇ ਪਹਿਲੋਂ ਮਨਮਰਜ਼ੀਆਂ ਨਾਲ, ਤੇ ਫਿਰ ਉਹਨੂੰ ਜਲੀਲ ਕਰਕੇ ਉਤਾਰ ਦਿੰਦੇ ਨੇ। ਜਥੇਦਾਰ ਦਰਅਸਲ ਉਹ ਹੁੰਦਾ ਜਿਹਨੂੰ ਖਾਲਸਾ ਪੰਥ ਇਕੱਤਰਤਾ ਨਾਲ ਚੁਣੇ। ਭਾਈ ਰਣਜੀਤ ਸਿੰਘ ਨੂੰ ਸਾਰੀ ਕੌਮ ਨੇ ਜਥੇਦਾਰ ਚੁਣਿਆ ਸੀ।
ਤੁਸੀਂ
ਭਾਈ ਗੁਰਦੇਵ ਸਿੰਘ ਕੌਂਕੇ ਸ਼ਹੀਦ ਹੋ ਗਏ, ਉਹਨੂੰ ਸਾਰੀ ਕੌਮ ਨੇ ਚੁਣਿਆ ਸੀ। ਬਾਬਾ ਗੁਰਬਚਨ ਸਿੰਘ ਮਾਣੂਚਾਹਲ ਜਥੇਦਾਰ ਬਣੇ, ਸਾਰੀ ਕੌਮ ਨੇ ਚੁਣਿਆ ਸੀ। ਭਾਈ ਜਸਵੀਰ ਸਿੰਘ ਰੋਡੇ ਬਣੇ ਸੀ, ਕੌਮ ਨੇ ਚੁਣਿਆ ਸੀ। ਔਰ ਦਮਦਮੀ ਟਕਸਾਲ ਨੇ ਮੋਹਰੀ ਰੋਲ ਅਦਾ ਕੀਤੇ ਉਸ ਸਮੇਂ। ਇਸ ਕਰਕੇ ਇਹ ਬਾਦਲਾਂ ਦੇ ਜਥੇਦਾਰ ਨੇ, ਇਹ ਸਰਕਾਰੀ ਜਥੇਦਾਰ ਲੱਗਦੇ ਰਹੇ ਨੇ। ਆ ਤਾਂ ਬਹੁਤ ਵੱਡੀ ਗੱਲ ਹੋਈ ਹੈ ਕਿ ਪਹਿਲੀ ਵਾਰ ਹੈ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੇ ਇੰਨੀ ਜੁਰਤ ਵਿਖਾਤੀ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕਿ ਇਹਨਾਂ ਨੂੰ ਨੰਗਿਆ ਕਰਤਾ। ਅਸੀਂ ਇਸ ਗੱਲ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸ਼ਾਬਾਸ਼ ਹੈ ਯਾਰ ਤੁਹਾਡੇ, ਤੁਸੀਂ ਉਹਨਾਂ ਦੇ ਮੁਲਾਜ਼ਮ ਹੁੰਦਿਆਂ ਹੋਇਆਂ ਉਹਨਾਂ ਵੱਲੋਂ ਤਖਤਾਂ ਤੇ ਲਾਉਣ ਤੋਂ ਬਾਅਦ ਵੀ ਤੁਸੀਂ ਆਪਣਾ ਜਿਹੜਾ ਦ੍ਰਿੜ ਸਟੈਂਡ ਲੈ ਲਿਆ ਤੁਸੀਂ।
ਗੋਪਾਲ ਤੁਸੀਂ ਕਹਿੰਦੇ ਹੋ ਕਿ ਨਵੇਂ ਜਥੇਦਾਰ ਗੜਗੱਜ ਨੂੰ ਜਾਂ ਟੇਕ ਸਿੰਘ ਧਨੌਲਾ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਕੀ ਲੱਗਦਾ ਕਿ ਜਥੇਦਾਰ ਨੇ ਸਿਧਾਂਤਕ ਤੌਰ ਤੇ ਪੰਥਕ ਸਭਾਵਾਂ ਦੇ ਵਿੱਚ, ਸੰਪਰਦਾਵਾਂ ਦੇ ਵਿੱਚ ਵਿਚਰਨਾ ਹੁੰਦਾ ਹੈ? ਜਦੋਂ ਜਥੇਦਾਰ ਸਾਹਿਬਾਨ ਵਿਚਰਨਗੇ ਤੇ ਲੱਗਦਾ ਨਹੀਂ ਕਿ ਫਿਰ ਵਿਰੋਧ ਵਾਲੇ ਜਿਹੜੇ ਹਾਲਾਤ ਵੀ ਪੈਦਾ ਹੋਣਗੇ?
ਬਿਲਕੁਲ ਜੀ, ਜਦੋਂ ਇਹ ਆ ਕਿ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਸਰੋਪਾ ਹੀ ਨਹੀਂ ਦਿੱਤਾ, ਜਦੋਂ ਪੰਥਕ ਜਥੇਬੰਦੀਆਂ ਨੇ ਮੰਨਿਆ ਹੀ ਨਹੀਂ, ਸਮੁੱਚਾ ਖਾਲਸਾ ਪੰਥ ਤਰਾਹ ਤਰਾਹ ਕਰ ਰਿਹਾ, ਤੇ ਫਿਰ ਉਹ ਕਿੱਥੇ ਜਾਣਗੇ? ਜੇ ਉਹ ਅੱਜ ਤੁਰੇ ਫਿਰਦੇ ਆ ਤੇ ਉਹ ਤੁਰੇ ਫਿਰਨਗੇ। ਫਿਰ ਜਿਹੜਾ ਹਸ਼ਰ ਗੁਰਬਚਨ ਸਿੰਘ ਦਾ ਜੋ ਹਾਲ ਹੁੰਦਾ ਸੀ, ਲੁੱਕ ਕੇ ਦਿਨ ਕੱਟੇ ਉਹਨੇ, ਜਦੋਂ ਉਹਨੇ ਅਕਾਲ ਤਖਤ ਸਾਹਿਬ ਜੀ ਤੋਂ ਹੁਕਮਨਾਮਾ ਸੁਣਾਉਣਾ ਹੁੰਦਾ ਸੀ, ਕੌਮ ਦੇ ਨਾਲ ਸੰਦੇਸ਼ ਪੜ੍ਹਨਾ ਸੀ, ਤੇ ਉਹ ਡਿਉਢੀ ਵਿੱਚ ਲੁੱਕ ਕੇ ਸੁਣਾਉਂਦੇ ਰਹੇ ਨੇ। ਆਪਾਂ ਸਾਰੇ ਦੇਖਦੇ ਰਹੇ ਹਾਂ ਨਾ ਦੀਵਾਲੀਆਂ ਤੇ ਲੁਕਾ ਕੇ ਉਹਨੂੰ ਘੇਰੇ ਦੇ ਵਿੱਚ ਰੱਖ ਕੇ। ਯਾਰ ਕੀ ਇਹੋ ਜਿਹੀ ਜਥੇਦਾਰੀ ਨੂੰ ਤੁਰਿਆ ਫਿਰ? ਕੌਮਾਂ ਦੇ ਜਥੇਦਾਰ ਸਾਡੀ ਕੌਮ ਦੇ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਜਿਹਾ ਹੋਣਾ ਚਾਹੀਦਾ ਜਿਹਦੀਆਂ ਲੱਤਾਂ ਲੋਹੇ ਦੀਆਂ, ਹਿੱਕ ਫੌਲਾਦ ਦੀ ਤੇ ਸੀਸ ਤਲੀ ਤੇ ਹੋਵੇ। ਜੇ ਕੌਮ ਤੇ ਭੀੜ ਬਣੇ, ਕੋਈ ਵਕਤ ਆ ਬਣੇ ਕੌਮ ਦੇ ਉੱਤੇ, ਤਾਂ ਸਭ ਤੋਂ ਮੋਹਰੀ ਹੋ ਕੇ ਜਥੇਦਾਰ ਰਣ ਤੱਤੇ ਦੇ ਵਿੱਚ ਉਹ ਮੋਹਿ ਮਰਨੇ ਕਾ ਚਾਉ ਹੈ ਮਰੋ ਤੋਂ ਹਰ ਕੇ ਦੁਆਰ।
ਬਿਲਕੁਲ।
ਉਹ ਆਪਣੇ ਧਰਮ ਲਈ, ਆਪਣੀ ਕੌਮ ਲਈ, ਆਪਣੇ ਸਿਧਾਂਤਾਂ ਦੀ ਪਹਿਰੇਦਾਰੀ ਕਰਦਿਆਂ ਉਹ ਆਪਣੇ ਖੂਨ ਦਾ ਕਤਰਾ ਕਤਰਾ ਆਪਣੇ ਧਰਮ ਤੋਂ ਨਿਛਾਵਰ ਕਰ ਦੇਵੇ। ਇਹਨੂੰ ਕਹਿੰਦੇ ਜਥੇਦਾਰ ਕੌਮਾਂ ਦੇ। ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਲੜ ਕੇ ਸ਼ਹੀਦ ਹੋ ਗਿਆ, ਭਾਈ ਮਣੀ ਸਿੰਘ ਬੰਦ ਬੰਦ ਕਟਵਾ ਕੇ ਸ਼ਹੀਦ ਹੋਏ, ਤਖਤ ਸਾਹਿਬ ਦੇ ਜਥੇਦਾਰ ਸੀ। ਇਹ ਜਥੇਦਾਰ ਹੁੰਦੇ ਆ, ਇਹ ਚੌਧਰਾਂ ਲਈ ਜਥੇਦਾਰ ਨਹੀਂ ਬਣੇ, ਹੂਟਰ ਵਾਲੀਆਂ ਗੱਡੀਆਂ ਵਾਸਤੇ, ਗਨਮੈਨ ਲੈ ਕੇ ਘੁੰਮਣ ਵਾਸਤੇ ਜਥੇਦਾਰੀਆਂ ਨਹੀਂ ਗੀਆਂ। ਇਹ ਸੂਲਾਂ ਦੀ ਛੇਜ ਆ, ਇੱਥੇ ਰਣ ਤੱਤਾ ਹੈ ਕੌਮ ਦਾ, ਮਰਨਾ ਪੈਂਦਾ। ਇਹ ਕੋਈ ਇਹ ਬੁਜ਼ਦਿਲਾਂ ਦੀ ਕੌਮ ਨਹੀਂ ਗੀ, ਇਹ ਮਰਦਾਂ ਦੀ ਕੌਮ ਆ। ਪਰ ਦੁੱਖ ਆ ਇਹਨਾਂ ਹੀਜੜਿਆਂ ਦੇ ਵੱਸ ਪੈ ਗਈ ਆ। ਸ਼ਰਮ ਆਉਂਦੀ ਇਹਨਾਂ ਗੱਲਾਂ ਕਹਿੰਦਿਆਂ ਨੂੰ ਮੈਨੂੰ।
ਬਿਲਕੁਲ, ਖਾਸ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਹੈ ਤਾਂ ਜਿਹੜਾ ਪੰਥ ਦੇ ਵਿੱਚ ਕਿਤੇ ਨਾ ਕਿਤੇ ਵਾਦ ਵਿਵਾਦ ਵਾਲਾ ਵਿਸ਼ਾ ਨਜ਼ਰ ਆ ਰਿਹਾ ਹੈ, ਇਸੇ ਨੂੰ ਲੈ ਕੇ ਚਰਚਾ ਕਰਨ ਦਾ ਯਤਨ ਕੀਤਾ। ਤਾਂ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਇਹਨਾਂ ਤਮਾਮ ਸਾਰੀਆਂ ਚੁਣੌਤੀਆਂ ਦਾ ਪੰਥਕ ਜਥੇਬੰਦੀਆਂ ਦੇ ਵੱਲੋਂ, ਪੰਥਕ ਜਿਹੜੀਆਂ ਸੰਪਰਦਾਵਾਂ ਨੇ ਉਹਨਾਂ ਦੇ ਵੱਲੋਂ ਇਹਨਾਂ ਚੁਣੌਤੀਆਂ ਦਾ ਹੱਲ ਕਿਸ ਤਰੀਕੇ ਦੇ ਨਾਲ ਲੱਭਿਆ ਜਾ ਸਕਦਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।